ਕਿਲੋ, 10 ਕਿਲੋ।
10 ਕਿਲੋ।
ਬਹੁਤ ਹੈ।
मैं तो चला सरिया ले जा, कोई नहीं आएगा, सुबह आएगा, पता नहीं।
ਕੱਢ ਕੇ ਰੱਖ ਦੋ। ਉਹਦੀ ਫੋਟੋ ਵੀ ਲੈ ਲਓ। ਅਸਲੀ ਹਲਵਾਈ ਛੱਡਦਾ ਹੈ।
ਉਹ ਕਿਧਰੇ ਗੁਰਦੁਆਰੇ ਲੈ ਚੱਲੇ ਆਂ, ਲੈ ਜਾਓ ਡਾਕਟਰ ਕੋਲ।
ਇਹ ਬੱਚਾ ਥੋੜੀ
ਇਹ ਨਹੀਂ, ਬਜ਼ੁਰਗਾਂ ਦੇ ਬੱਚੇ ਹੀ ਹੋ ਜਾਂਦੇ। ਚਲੋ ਜੀ।
ਉਹ ਬਜ਼ੁਰਗਾਂ ਦੀ ਗੱਲ ਨਹੀਂ ਕਰ ਰਹੇ, ਇਹਦੀ ਗੱਲ ਕਰ ਰਹੇ, ਮੁੰਡੇ ਦੀ।
ਅੱਛਾ। ਧਿਆਨ ਨਾਲ, ਧਿਆਨ ਨਾਲ ਬੇਟੇ, ਧਿਆਨ ਨਾਲ, ਕੋਈ ਡੱਬਾ ਚੱਕਣਾ।
सबकी ये सेवा कर रहे हैं सब।
ਤੇਰੀ ਬਣ ਗਈ ਆ ਵੀਡੀਓ।
ਹਾਂਜੀ, ਹਾਂਜੀ, ਪਤਾ ਲੱਗੇਗਾ ਸੇਵਾ ਕਰਕੇ ਆਏ ਹੋ ਗੁਰਦੁਆਰੇ ਜਾ ਕੇ, ਹੈ ਨਾ?
8 ਦਿਨ ਤਾਂ ਅਸੀਂ ਕੋਈ ਸੇਵਾ ਨਹੀਂ ਕੀਤੀ ਜੀ, ਸਾਡਾ ਤਾਂ ਪਾਠ ਹੀ ਮਸਾਂ ਪੂਰਾ ਹੁੰਦਾ।
ਹੁਣ ਦੱਸੋ।
ਅਸੀਂ ਤਾਂ ਲੰਗਰ ਛਕਿਆ, ਚਾਹ ਪੀਤੀ।
ਟ੍ਰੇਨਰ ਕਰਦਾ ਨਾ, ਉਹ ਠੀਕ ਰਹਿੰਦਾ।
ਵੀਡੀਓ ਨਾ। ਜਸਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਲਈ ਲੰਗਰ ਤਿਆਰ ਹੋ ਰਿਹਾ ਹੈ ਛੋਲੇ ਤੇ ਭਟੂਰੇ ਦਾ। ਮੋਹਨ ਲੱਗਿਆ, ਦਿੱਲੀ ਤੋਂ ਆਪਣੇ ਸਾਥੀ ਲੈ ਕੇ ਆਇਆ ਅੱਜ ਲੰਗਰ ਵਾਸਤੇ। ਤੇ ਅੱਜ ਛੋਲੇ ਭਟੂਰਿਆਂ ਦੀ ਸੇਵਾ ਸੰਗਤਾਂ ਵਾਸਤੇ ਮੋਹਨ ਵੱਲੋਂ ਚੱਲਣੀ ਹੈ ਤੇ ਅੱਜ ਦੀ ਸਵੇਰੇ ਨਾਸ਼ਤੇ ਦੀ ਸੇਵਾ ਮੋਹਨ ਵੱਲੋਂ ਹੈ। ਤੇ ਦੁਪਹਿਰ ਦੇ ਲੰਗਰ ਜੋ ਹੈ, ਕਿਉਂਕਿ ਧੂਣੇ ਦਾ ਦਿਨ ਹੈ ਤੇ ਉਸ ਤੋਂ ਬਾਅਦ ਦੁਪਹਿਰ ਦਾ ਜੋ ਲੰਗਰ ਹੈ, ਦਾਲ ਪ੍ਰਸ਼ਾਦਾ ਗੁਰੂ ਘਰ ਵੱਲੋਂ, ਸੰਗਤਾਂ ਵੱਲੋਂ ਜੋ ਰੋਜ਼ਾਨਾ 'ਚ ਚੱਲਦਾ ਚੱਲੇਗਾ। ਤੇ ਮੋਹਨ ਤਿਆਰੀ ਪਵਾ ਰਿਹਾ ਹੈ ਨਾਸ਼ਤੇ ਦੀ।
ਲੋ ਜੀ, ਦੁਪਹਿਰ ਨੂੰ ਬਣਨਗੇ ਆਲੂ ਵੜੀਆਂ ਤੇ ਆਲੂ ਵੜੀਆਂ ਦੀ ਸਬਜ਼ੀ ਤੇ ਨਾਲ ਸਫੇਦ ਚਣੇ, ਤੇ ਉਹਦੀ ਤਿਆਰੀ ਦੁਪਹਿਰ ਦੀ ਵੀ ਚੱਲ ਰਹੀ ਹੈ। ਤੇ ਇੱਧਰ ਮੋਹਨ ਵੱਲੋਂ ਨਾਸ਼ਤੇ ਦਾ ਕੰਮ ਚੱਲ ਰਿਹਾ ਹੈ ਤੇ ਸਾਰੀ ਤਿਆਰੀ ਸੰਗਤਾਂ ਵੱਲੋਂ ਚੱਲ ਰਹੀ ਹੈ। ਹਲਵਾਈ ਲੱਗੇ ਹੋਏ ਨੇ ਤੇ ਪ੍ਰਸ਼ਾਦੇ ਪੱਕਣੇ ਅੱਜ ਤੰਦੂਰ ਤੇ। ਬੀਬੀਆਂ ਦੀ ਵੀ ਛੁੱਟੀ ਹੈ ਤੇ ਸਾਰਿਆਂ ਦੀ ਛੁੱਟੀ ਹੈ ਅੱਜ। ਤਰੀਕ ਹੈ ਜੀ 2/9 2 3/9/2025 ਤੇ ਸਾਰੀਆਂ ਸੰਗਤਾਂ ਨੇ ਅੱਜ ਵਾਪਸੀ ਦੀ ਤਿਆਰੀ ਕੀਤੀ ਹੋਈ ਹੈ ਤੇ ਫਟਾਫਟ ਪ੍ਰਸ਼ਾਦ ਸਾਰੇ ਪੈਕ ਕਰ ਰਹੇ ਨੇ, ਕਿਉਂਕਿ ਜਿਹੜੀਆਂ ਜਿਹੜੀਆਂ ਸੰਗਤਾਂ ਨੇ ਵਾਪਸ ਜਾਣਾ ਹੈ, ਸਾਰਿਆਂ ਨੇ ਪ੍ਰਸ਼ਾਦ ਲੈ ਕੇ ਜਾਣਾ ਹੈ ਤੇ ਇਸ ਲਈ ਸਾਰੀਆਂ ਸੰਗਤਾਂ ਫਟਾਫਟ ਲੱਗੀਆਂ ਹੋਈਆਂ ਨੇ ਪ੍ਰਸ਼ਾਦ ਪੈਕ ਕਰਨ ਤੇ। ਤੇ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਵਾਪਸੀ ਲਈ ਤੋਰਨਾ। ਜਿਹੜਾ ਕੋਈ ਆਗਰੇ ਤੋਂ ਆਇਆ, ਫਰੀਦਾਬਾਦ ਤੋਂ ਜਾਂ ਦਿੱਲੀ ਤੋਂ, ਜਿੰਨੀ ਵੀ ਸੰਗਤ ਆਈ ਹੈ, ਸਭ ਨੇ ਆਪੋ ਆਪਣੇ ਘਰਾਂ ਨੂੰ ਅੱਜ ਚਾਲੇ ਪਾਉਣੇ ਨੇ, ਕਿਉਂਕਿ 2-3 ਦਿਨ ਤੋਂ ਸੰਗਤ ਜੋ ਹੈ ਉਹ ਆਈ ਹੋਈ ਹੈ ਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ। ਤੇ ਸਾਰੀਆਂ ਸੰਗਤਾਂ ਨੇ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਹਾਜ਼ਰੀਆਂ ਭਰੀਆਂ ਨੇ। ਬਾਬਾ ਸ਼੍ਰੀ ਚੰਦਰ ਜੀ ਮਿਹਰ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ ਜੀ। ਤੇ ਇੱਧਰ ਦੂਜੇ ਪਾਸੇ ਕਾਲਾ ਤੇ ਬਨੀ ਤੇ ਹੋਰ ਰੂਪਾ ਹੋਰ ਸਾਰੇ ਲੱਗੇ ਹੋਏ ਨੇ ਆਪੋ ਆਪਣਾ ਸਮਾਨ ਸਾਂਭਣ ਦੇ ਲਈ, ਰਾਸ਼ਨ ਇਕੱਠਾ ਕਰਨ ਦੇ ਲਈ। ਕੁਛ ਚੀਜ਼ ਬਚੀ ਹੈ, ਸਾਰੀ ਸਾਂਭ ਰਹੇ ਨੇ, ਕੋਈ ਚੀਜ਼ ਖਰਾਬ ਨਾ ਹੋਵੇ, ਵੱਖੋ ਵੱਖਰੀਆਂ ਕਰ ਰਹੇ ਨੇ। ਜਿਹੜੀ ਚੀਜ਼ ਬਚੀ ਹੈ ਵੱਖੋ ਵੱਖਰੀ ਕਰ ਰਹੇ ਨੇ।
ਨਹੀਂ ਤਾਂ ਤੇਰੀ ਬਣਦੀ ਆ ਵੀਡੀਓ।
ਹਾਂਜੀ ਹਾਂਜੀ, ਪਤਾ ਲੱਗੇਗਾ ਸੇਵਾ ਕਰਕੇ ਆਏ ਹੋ ਗੁਰਦੁਆਰੇ ਜਾ ਕੇ, ਹੈ ਨਾ?
8 ਦਿਨ ਤਾਂ ਅਸੀਂ ਕੋਈ ਸੇਵਾ ਨਹੀਂ ਕੀਤੀ ਜੀ, ਸਾਡਾ ਤਾਂ ਪਾਠ ਹੀ ਮਸਾਂ ਪੂਰਾ ਹੁੰਦਾ।
ਹੁਣ ਦੱਸੋ।
ਅਸੀਂ ਤਾਂ ਲੰਗਰ ਛਕਿਆ, ਚਾਹ ਪੀਤੀ ਤੇ ਚੱਲ ਪਏ।
ਚਲੋ, ਪਾਠ ਤੇ ਕੀਤਾ ਜੇ ਨਾ?
ਹਾਂ, ਪਾਠ ਤਾਂ ਕੀਤਾ।
ਕਿਧਰੇ ਤੇ ਹਾਜ਼ਰੀ ਲੱਗੀ ਹੈ। ਲਓ ਜੀ, ਸੰਗਤਾਂ ਤਿਆਰੀ ਕਰ ਰਹੀਆਂ ਨੇ ਵਾਪਸ ਜਾਣ ਦੀ ਤੇ ਪੈਕਿੰਗ ਹੋ ਰਹੀ ਹੈ ਪ੍ਰਸ਼ਾਦ ਦੀ। ਤੇ ਹੁਣ ਪ੍ਰਸ਼ਾਦ ਪੈਕ ਕਰਕੇ ਫਟਾਫਟ ਸਾਰਿਆਂ ਨੂੰ ਥੋੜਾ ਥੋੜਾ ਦੇ ਕੇ ਤੇ ਜਿਹੜਾ ਦਿੱਲੀਓਂ, ਭਰਤਪੁਰ, ਆਗਰੇ ਤੋਂ ਜਿੱਥੋਂ ਵੀ ਸੰਗਤ ਆਈ ਹੈ, ਸਾਰਿਆਂ ਨੇ ਜਾਣਾ ਹੈ। ਤੇ ਹੁਣ ਪ੍ਰਸ਼ਾਦ ਪੈਕ ਹੋ ਰਿਹਾ।
ਪ੍ਰਸ਼ਾਦ ਲੈਣ ਸਪੈਸ਼ਲ ਹੀ ਆਏ ਹਾਂ।
ਉਹ ਟ੍ਰੇਨਰ ਕਰਦਾ ਨਾ, ਉਹ ਠੀਕ ਰਹਿੰਦਾ। ਇੱਧਰ ਪਿੰਕੀ ਲੱਗੀ ਹੋਈ ਹੈ ਰਸੋਈ ਨੂੰ ਸਾਫ਼ ਕਰਨ ਤੇ। ਇਹਦੀ ਡਿਊਟੀ ਰਸੋਈ 'ਚ ਹੀ ਹੁੰਦੀ ਹੈ ਚਾਹ ਪਾਣੀ ਤੇ। ਇਹ ਜਦੋਂ ਵੀ ਆਂਦੀ ਰਸੋਈ 'ਚ ਚਾਹ ਪਾਣੀ ਤੇ ਸੇਵਾ ਲੱਗੀ ਰਹਿੰਦੀ ਹੈ। ਤੇ ਜਿਹਦਾ ਜਿਹਦਾ ਸਮਾਨ ਆਇਆ ਹੋਇਆ, ਪ੍ਰਿੰਸ ਆਇਆ, ਉਹ ਆਪਣੇ ਪੱਖੇ ਚੁੱਕ ਰਿਹਾ ਹੈ, ਟੈਂਟਾਂ ਵਾਲੇ ਆਪਣਾ ਟੈਂਟ ਖੋਲ ਰਹੇ ਨੇ ਤੇ ਲੜੀਆਂ ਵਾਲੇ ਜਿਹੜੇ ਨੇ ਉਹ ਆਪਣੀਆਂ ਲੜੀਆਂ ਲੁੜੀਆਂ ਇਕੱਠੀਆਂ ਕਰ ਰਹੇ ਨੇ। ਤੇ ਇੱਧਰ ਬੱਚੇ ਹੁਣ ਥੱਕ ਕੇ ਬਹਿ ਗਏ ਨੇ, ਸਮਾਨ ਸਮੂਨ ਇਕੱਠਾ ਕਰਕੇ ਚਾਹ ਪਾਣੀ ਪੀ ਰਹੇ।
ਵੀਡੀਓ ਨਾ। This good?
ਲਓ ਜੀ, ਮੁੰਡੇ ਦੀ ਵਾਹਿਗੁਰੂ ਜੀ ਦੀ ਫਤਿਹ ਲੈ ਲਓ। ਬੋਲੋ, ਵਾਹਿਗੁਰੂ ਜੀ ਕਾ ਖਾਲਸਾ। ਕਰੋ। ਪਹਿਲੇ ਕੀ ਕੀਤਾ ਸੀ? ਸ਼ਾਬਾਸ਼, ਵਾਹਿਗੁਰੂ, ਵਾਹਿਗੁਰੂ। ਚਲੋ, ਬਸ ਜ਼ਿਆਦਾ ਲੰਬਾ ਨਾ। ਲੋ ਜੀ, ਸਮਾਂ ਹੋ ਗਿਆ ਸ਼ਾਮ ਦਾ, ਸਾਰੀ ਸੰਗਤ ਆਪੋ ਆਪਣੇ ਘਰਾਂ ਨੂੰ ਤੁਰ ਗਈ ਤੇ ਜਿਨ੍ਹਾਂ ਜਿਨ੍ਹਾਂ ਪਹੁੰਚਣਾ ਸੀ ਟਿਕਾਣਿਆਂ ਤੇ ਪਹੁੰਚ ਗਏ ਨੇ। ਤੇ ਬਾਕੀ ਰਹਿ ਗਏ ਨੇ ਇੱਕ ਕਾਲਾ ਤੇ ਕਾਲੇ ਦਾ ਪਰਿਵਾਰ ਫਰੀਦਾਬਾਦ ਤੋਂ। ਤੇ ਅੱਜ ਦੁੱਖ ਨਿਵਾਰਨ ਸਾਹਿਬ ਵੀ ਨਹੀਂ ਜਾ ਪਾਏ ਇਹ ਦਰਸ਼ਨ ਕਰਨ ਲਈ ਐਤਕੀ। ਤੇ ਫਿਰ ਅੱਜ ਅਸੀਂ ਇਹਨਾਂ ਨੂੰ ਮੋਤੀ ਬਾਗ ਲੈ ਕੇ ਆਏ ਹਾਂ ਦਰਸ਼ਨ ਕਰਨ ਦੇ ਲਈ। ਸ਼ਾਮ ਦਾ ਸਮਾਂ ਤੇ ਨਾਲ ਹੈਗਾ ਸੁਰਜੀਤ ਦਿੱਲੀ ਤੋਂ, ਉਹ ਤੇ ਦੁੱਖ ਨਿਵਾਰਨ ਸਾਹਿਬ ਜਾ ਆਇਆ ਅਸੀਸ ਦੇ ਨਾਲ। ਤੇ ਅਸੀਂ ਹੁਣ ਇਹਨਾਂ ਨੂੰ ਮੋਤੀ ਬਾਗ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ ਲੈ ਕੇ ਆਏ ਹਾਂ, ਹਾਜ਼ਰੀ ਭਰਨ ਦੇ ਲਈ। ਚਲੋ, ਮੋਤੀ ਬਾਗ ਸਾਹਿਬ ਹਾਜ਼ਰੀ ਭਰ ਆਈਏ। ਅੱਜ ਰਣਜੀਤ ਦੇ ਘਰ ਹੈ ਕੀਰਤਨ ਦਾ ਪ੍ਰੋਗਰਾਮ, ਸੁਖਮਨੀ ਸਾਹਿਬ ਜੀ ਦਾ ਪਾਠ, ਤੇ ਉੱਥੇ ਹਾਜ਼ਰੀ ਭਰਨ ਦੇ ਲਈ ਅੱਜ ਆਇਆ ਮੈਂ ਰਣਜੀਤ ਦੇ ਘਰ। ਤੇ ਤਬਲੇ ਦੇ ਨਾਲ ਰਣਜੀਤ ਦਾ ਬੇਟਾ ਤਬਲਾ ਵਜਾ ਰਿਹਾ ਹੈ ਤੇ ਜੁਝਾਰ ਸਾਈਡ ਤੇ ਬੈਠੇ ਨੇ, ਕੀਰਤਨ ਹਾਜ਼ਰੀ ਲਵਾ ਰਹੇ ਨੇ।
ਆਪ ਲੀਏ ਲੜ ਲਾਏ, ਦਰ ਦਰਵੇਸ਼ ਸੇ। ਆਪ ਲੀਏ ਲੜ ਲਾਏ, ਦਰ ਦਰਵੇਸ਼ ਸੇ। ਤਿਨ ਧਨ ਗਣੇ ਦੀਵਾ ਆਏ ਸਫਲ ਸੇ।
ਆਏ ਸਫਲ ਸੇ।
ਆਏ ਸਫਲ ਸੇ। ਤੂੰ ਬਖਸ਼
ਤੂੰ ਬਖਸ਼
ਤੂੰ ਬਖਸ਼।
ਸੇਖ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ।
ਸੇਖ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ। ਸਰਬਤ ਗਾਰੇ ਅਪਾਰ, ਅਗਮ ਬੇਅੰਤ